ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਜੱਗੀ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ ਸੱਜਣੋ, ਸ਼ਹਿਰ ਬਰਨਾਲਾ, ਸੇਖਾ ਰੋਡ। ਚੌਵੀ ਗਾਵਾਂ ਇਹ ਸੱਜਣ ਕੋਲ ਬਕਾਊ ਨੇ ਤੇ ਨਾਲ ਜੇ ਗੱਲ ਕਰ ਲਈ ਨਾ, ਦੋ ਚਾਰ ਰਾਜਸਥਾਨ ਦੀਆਂ ਝੋਟੀਆਂ ਵੀ ਆਈਆਂ ਹੋਈਆਂ ਚੰਗੀਆਂ, ਉਹਨਾਂ ਵਾਸਤੇ ਵੀ ਸੰਪਰਕ ਕਰ ਲਿਓ। ਤੇ ਜਿਹੜਾ ਮੇਨ ਪਰਪਸ ਆ ਬਾਈ ਦਾ ਕੰਮ ਹੈਗਾ ਜ਼ਿਆਦਾ ਸਪੈਸ਼ਲ ਗਾਵਾਂ ਦਾ। ਚੌਵੀ ਗਾਵਾਂ ਬਾਈ ਕਹਿੰਦਾ ਅੱਜ ਫੋਰ ਸੇਲ ਨੇ, ਕੁਆਲਟੀਆਂ ਤਕਰੀਬਨ ਸਾਰੀ ਮਿਲ ਜਾਣਗੀਆਂ ਇੱਕ ਤੋਂ ਇੱਕ। ਬਾਕੀ ਡਿਟੇਲ ਜੱਗੀ ਨੂੰ ਪੁੱਛ ਲਾਂਗੇ। ਹੋਰ ਜੱਗੀ, ਕਿਵੇਂ ਆ ਫਿਰ?
ਠੀਕ ਹੈ ਜੀ, sat shri Akal ਜੀ।
ਚੜ੍ਹਦੀ ਕਲਾ?
ਐਨ ਕਿਰਪਾ ਬਾਬੇ ਨਾਨਕ, ਐਨ ਪੂਰਾ ਜੋਰੋਂ, ਐਨ ਪੂਰਾ ਵਧੀਆ।
ਚੱਲਦਾ ਕੰਮ? ਮਾਰੋ ਮਾਰ, ਨੰਬਰ ਬੋਲ ਤੇਰਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ, ਸ਼ਹਿਰ ਬਰਨਾਲਾ ਆਪਣਾ, ਕੋਠੇ ਗੁਰੂ ਰਾਮਦਾਸ ਨਗਰ ਪੈਂਦੇ ਆ ਜੀ। ਜਿਹੜਾ ਰਾਏਕੋਟ ਰੋਡ ਆ ਨਾ ਬਰਨਾਲੇ, ਉਸ ਰੋਡ ਤੋਂ ਰੋਡ ਪੜਦਾ ਸਿੱਖਾ ਧੂਰੀ ਨੂੰ, ਉਹ ਰੋਡ ਦੇ ਉੱਤੇ ਆ ਕੇ ਆਪਣਾ ਫਾਰਮ ਆ।
ਉਹਦਾ ਜਦੋਂ ਤੇਰਾ ਨੰਬਰ ਲਾਤਾ ਸੱਜਣਾ ਨੇ ਲੱਭ ਹੀ ਲੈਣਾ।
ਹਾਂਜੀ ਹਾਂ, ਹਾਂਜੀ, ਆਪ ਕਾਲੀ ਵੈੜ ਤੋਂ ਕਰ ਲਓ।
ਸ਼ੁਰੂਆਤ ਉੱਥੋਂ ਕਰ ਦਈਏ। ਮਾਰ ਗਰੀ ਕੈਮਰਾ, ਥਣ ਲੇਵੇ ਦੀ ਮਾਰਦੇ ਕੈਮਰਾ, ਗਰਲੈਂਡੋ ਨਾਲ ਦਾ ਥਣ ਲੇਵਾ ਲੱਗਿਆ ਬੱਚੀ ਨੂੰ।
ਹਾਂ ਬਾਈ, ਐ ਮੰਨੋ ਵੀ ਸੱਤਰ ਪਰਸੈਂਟ ਗਰਲੈਂਡੋ ਕਹਿ ਸਕਦੇ ਆਪਾਂ ਇਹਨੂੰ।
ਠੀਕ ਹੈ ਗੱਲ।
ਜਿਹੜੇ ਵੀਰ ਫੈਟ ਕੁਆਲਿਟੀ ਵਾਲੀ ਗਾਂ ਮੰਗਦੇ ਆ ਵੀ ਸਾਨੂੰ ਵੀਰੇ ਨਾਲੇ ਦੁੱਧ ਵਧੀਆ ਹੋਵੇ, ਨਾਲੇ ਫੈਟ ਚੰਗੀ ਆਵੇ,
ਜੇ ਥੋੜੇ ਜਿਹੇ ਸ਼ਬਦਾਂ 'ਚ ਗੱਲ ਮੁਕਾ ਦਈਏ ਨਾ ਵੀ ਜਿਹੜੇ ਸੱਜਣ ਇਹ ਕਹਿੰਦੇ ਆ ਵੀ ਦੁੱਧ ਮੱਝ ਵਰਗਾ ਚਾਹੀਦਾ ਤੇ ਪੇਮੈਂਟ ਮੱਝ ਤੋਂ ਪੇਮੈਂਟ ਮੱਝ ਤੋਂ ਘੱਟ ਲਾਉਣੀ ਆ, ਉਹਨਾਂ ਵਾਸਤੇ ਬਾਹਲੀ ਸਪੈਸ਼ਲ ਰਹੂਗੀ ਆ ਬੱਚੀ ਕਰੀ ਓਏ, ਬਾਹਲੀ ਸਪੈਸ਼ਲ ਆ।
ਬਸ ਇਹ ਮੱਝ ਵਰਗੇ ਦੁੱਧ ਵਾਲੀ ਹੋਈ ਆ ਬਾਈ ਬਸ। ਹਾਂ,
ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਆ, ਕੱਦ ਕਾਠ ਵਾਲਾ ਲੇਖਾ ਨਹੀਂ ਕੋਈ, ਬਾਕੀ ਆਰਡਰ ਕੁਆਲਿਟੀ ਵਾਲਾ ਕੋਈ ਲੇਖਾ ਨਹੀਂ। ਸੂਆ ਕਿਹੜਾ ਜੱਗੀ?
ਸੂਆ ਦੂਜਾ ਬਾਈ ਜੀ, ਹਫਤਾ ਕੱਢ ਦੂ।
ਕਿੰਨੇ ਦਿਨ ਕੱਢ ਦੂਗੀ?
ਆਪਣੇ ਕੋਲ ਤਕਰੀਬਨ ਜਿੰਨੀਆਂ ਵੀ ਵਹਿੜਾਂ ਨੇ ਬਾਈ ਜੀ, ਜਿਹਦੇ ਵਿੱਚੋਂ ਆਪਣੇ ਕੋਲੇ ਦਸ ਗਿਆਰਾਂ ਵਹਿੜਾਂ ਸੂਈਆਂ ਵੀਆਂ ਨੇ, ਬਾਕੀ ਸਾਰੀਆਂ ਗੱਭਣਾਂ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਗੱਲ। ਪਾਸੇ ਪੂਸੇ ਵਾਲੀ ਗਾਰੰਟੀ?
ਐਨ ਬਾਈ ਜੀ, ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਗੱਲ ਬੋਲ ਦਿੰਨੇ ਆ, ਜਿਹੜੀ ਵੀ ਵਹਿੜ ਆਪਾਂ ਤੋਂ ਕੋਈ ਵੀ ਵੀਰ ਮੰਗਾਉਂਦਾ ਹੈਗਾ, ਜਿਹੜੀ ਗੱਭਣ ਵਹਿੜ ਆਪਾਂ ਤੋਂ ਮੰਗਾਊਗਾ, ਥਣ ਘੱਟ ਵੱਧ ਨਿਕਲ ਜੇ ਆਪਣੀ ਗਾਰੰਟੀ ਆ, ਕੋਈ ਭਾਰ ਦਿਖਾਉਂਦੀ ਹੋਵੇ ਉਹਦੀ ਆਪਣੀ ਗਾਰੰਟੀ ਆ।
ਹਾਂਜੀ ਹਾਂਜੀ, ਹਾਂਜੀ, ਰੇਟ ਜੱਗੀ?
ਰੇਟ ਬਾਈ ਜੀ, ਜਿਹੜੀ ਵੀ ਵਹਿੜ ਵੀਰ ਦੇ ਪਸੰਦ ਆਉਂਦੀ ਆ ਉਹਦਾ ਸਕਰੀਨਸ਼ਾਟ ਭੇਜ ਦੇਣ, ਉਹਦਾ ਆਪਾਂ ਕੱਲੀ ਕੱਲੀ ਦਾ ਰੇਟ ਦੱਸ ਦਿਆਂਗੇ, ਕਿਉਂਕਿ ਵਹਿੜਾਂ ਜ਼ਿਆਦੇ ਨੇ, ਤਕਰੀਬਨ ਸਾਰੀਆਂ ਦੇ ਰੇਟ ਯਾਦ ਨਹੀਂ ਰਹਿੰਦੇ, ਕੱਲੀ ਕੱਲੀ ਦਾ ਰੇਟ ਆਪਾਂ।
ਤੇ ਹੁਣ ਮਾਰ ਗਰੀ ਦੋ ਨੰਬਰ ਵਾਲੀ ਤੇ ਕੈਮਰਾ। ਰੇਟ ਬਾਈ ਕਹਿੰਦਾ ਫੋਨ ਤੇ ਹੀ ਕਰ ਦਾਂਗੇ, ਪੰਜਾਬੀ ਚ ਦੱਸ ਦਈਏ। ਧੋਰ ਚੋਬਰਾ ਖੋਲ ਕੇ ਇਹ ਆ ਗਈ ਐਚ ਐਫ ਚ ਹਨਾ।
ਹਾਂ ਬਾਈ ਜੀ, ਕੁਆਲਿਟੀ ਵਾਲੀ ਆ, ਰਿਕਾਰਡ ਇਹਦਾ ਸਾਰਾ ਹੈਗਾ ਵੀਰੇ, ਆਨਲਾਈਨ ਐਨ ਜਿਵੇਂ ਮਰਜ਼ੀ, ਚਾਹੇ ਤੁਸੀਂ ਆਨਲਾਈਨ ਕੱਢ ਲਿਓ, ਜਿਵੇਂ ਮਰਜ਼ੀ, ਕੋਈ ਦਿੱਕਤ ਨਹੀਂ ਇਹਦੀ।
ਠੀਕ ਆ ਗੱਲ, ਠੀਕ ਆ ਗੱਲ।
ਫਾਰਮ ਚੋਂ ਵਹਿੜ ਆਈ ਹੈ, ਕੁਆਲਿਟੀ ਵਾਲੀ ਵਹਿੜ ਆ, ਹਰ ਇੱਕ ਚੀਜ਼ ਦਾ ਆਪਣੇ ਕੋਲ ਰਿਕਾਰਡ ਹੈ ਇਹਦਾ। ਆਪਾਂ ਉਸੇ ਗਾਂ ਦਾ ਹੀ ਰਿਕਾਰਡ ਕਹਾਂਗੇ ਜਿਹੜੀ ਦਾ ਆਪਣੇ ਕੋਲੇ ਹੋਊਗਾ।
ਇੱਧਰ ਦੀ ਇੱਧਰ ਦੀ ਐ ਐ ਨੀ, ਉੱਤੋਂ ਉੱਤੋਂ ਦੀ ਇਹ ਇੱਥੋਂ ਦੀ ਘੁਮਾ ਲਿਆ ਬਸ।
ਆ ਜਾ ਪੁੱਤ ਯਾਰ,
ਹਾਂ, ਇੱਥੋਂ ਦੀ ਦਿਖਾ ਲਿਆ, ਥੋੜਾ ਦਿਖਦੀ ਆ ਕੱਚੇ ਨੂੰ ਹਨਾ।
ਕਾਹਨੂੰ ਬਾਈ ਵਹਿੜਾਂ ਨਾ ਫਾਰਮ ਦੀਆਂ ਵਹਿੜਾਂ ਨੇ, ਇਹਨਾਂ ਦੇ ਰੱਸੇ ਹੀ ਐ ਮੰਨ ਲਓ ਆਪਣੇ ਕੋਲ ਚਾਰ ਪੰਜ ਵਹਿੜਾਂ ਫਾਰਮ ਚੋਂ ਖੁੱਲੀਆਂ ਆਈਆਂ ਜਮਾਂ ਇਹ, ਇਹਨਾਂ ਦੇ ਐ ਮੰਨੋ ਰੱਸੇ ਹੀ ਅੱਜ ਪਏ ਨੇ ਕਰਮ ਵਾਲੀਆਂ ਦੇ।
ਠੀਕ ਹੈ, ਠੀਕ ਆ ਗੱਲ, ਠੀਕ ਆ ਗੱਲ। ਆ ਬਾਈ ਕਹਿੰਦਾ ਜਿਵੇਂ ਖੁੱਲੇ ਆਉਂਦੇ ਨੇ ਨਾ ਪਸ਼ੂ, ਥੋੜਾ ਬਹੁਤਾ ਰੱਸੀ ਦਾ ਕਰ ਜਾਂਦੇ ਆ, ਪਰ ਬਾਡੀ ਬੂਡੀ ਯਾਰ ਮੱਝ ਨਾਲ ਦੀ ਆ ਨਾ।
ਪੂਰੀ ਟੌਪ ਕਲਾਸ ਆ ਬਾਈ ਯਾਰ, ਚਾਹੇ ਦਸ ਸੂਏ ਚੋਲੇ, ਕੋਈ ਬੁੜੀ ਹੋਣ ਵਾਲੀ ਗਾਂ ਨਹੀਂ ਹੈਗੀ।
ਕਿੰਨੇ ਕੁ ਦਿਨ ਕੱਢੂ ਜੱਗੀ?
ਹਫਤਾ ਲੈ ਜੂਗੀ ਵੀਰੇ ਹਜੇ
ਇੱਕ ਹਫ਼ਤਾ। ਕੀ ਰਿਕਾਰਡ ਹੈ ਇਹਦਾ?
ਬਾਈ, ਚੌਂਤੀ ਪੈਂਤੀ ਕਿਲੋ ਤੋਂ ਦੱਸਿਆ ਮਾਲਕ ਨੇ, ਪਹਿਲਾਂ ਦਾ ਚੋਇਆ ਹੋਇਆ ਹਜੇ, ਐ ਮੰਨ ਲਓ ਲਓ
ਉਹੀ ਗੱਲ ਆ।
ਆਪਾਂ ਜਿਹੜੀ ਚੀਜ਼ ਆਪਾਂ ਆਪਣੇ ਫਾਰਮ ਤੇ ਕਹਿ ਸਕਦੇ ਆ, ਇਹਦੇ ਬੋਡੀ weight ਤੋਂ, ਇਹਦੇ ਲੇਵੇ ਤੋਂ ਅੰਦਾਜ਼ਾ ਲਾ ਕੇ ਤੀਹ ਕਿਲੋ ਤੋਂ ਪਾਰ ਵਾਲੀ ਆ ਬਾਈ।
ਹਾਂਜੀ, ਠੀਕ ਆ ਗੱਲ।
ਆ
ਗਾਹਾਂ ਅਗਲੇ ਦੀ ਕੇਰ, ਅਗਲਾ ਚਾਲੀ ਚੋਲੇ, ਬਿਆਲੀ ਚੋਲੇ, ਪੈਂਤੀ ਚੋਲੇ।
ਆ ਗਈ ਕਮਾਲ ਦੀ। ਤੇ ਹੁਣ ਖੋਲ ਚੋਬਰਾ ਤਿੰਨ ਨੰਬਰ ਵਾਲੀ।
ਪਹਿਲਣ ਵੱਛੀ ਆ ਬਾਈ ਜੀ, ਤੋਰ ਪੁੱਤੇ ਨੂੰ ਵੀ।
ਥਣ ਲੇਵਾ ਇਹਦਾ ਵੀ ਬੜਾ ਟੌਪ ਦਾ ਯਾਰ,
ਜਿੰਨੀ ਵੀ ਆਪਣੇ ਕੋਲੋਂ ਗਾਂ ਹੋਊਗੀ ਵੀਰੇ, ਚਾਹੇ ਮੁੱਠੀ ਨਾਲ ਚੋਲੇ ਅਗਲਾ, ਚਾਹੇ ਮਸ਼ੀਨ ਨਾਲ ਚੋਲੇ, ਕਪੈਸਟ ਆਰਡਰ ਦੀਆਂ ਹੋਣਗੀਆਂ।
ਡਬਲ ਸ਼ੇਡ ਹੀ ਮਿਲੂ।
ਇਹ ਨਹੀਂ ਇੱਕ ਨਾ ਵੀਰ ਕਹਿੰਦੇ ਆ ਸਾਨੂੰ ਯਾਰ ਗਾਂ ਮੰਦੀ ਮਿਲ ਗਈ ਬਾਈ, ਐ ਹੋ ਗਈ।
ਠੀਕ ਹੈ ਜੀ।
ਉਹ ਚੀਜ਼ ਕੁਆਲਿਟੀ ਦੇਖਿਆ ਕਰੋ ਵੀਰੇ, ਕਿਉਂਕਿ ਜਿਹੜੀ ਕੁਆਲ ਪਹਿਲਣ ਬਾਈ ਜੀ, ਜਮਾ ਪਹਿਲਣ, ਚਾਰ ਦੰਦ ਦਾ ਮੂੰਹ, ਪੂਰੀ ਟੌਪ ਕਲਾਸ ਹੀ ਆ ਬਾਈ ਯਾਰ।
ਇਹਦਾ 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 ਜੱਗੀ ਕਿਹੜਾ ਸੂਆ? ਬਾਹਲੀ ਕਮਾਲ ਦੀ ਬਣੂ ਯਾਰ, ਆ ਬਾਹਲੀ ਕਮਾਲ ਦੀ ਬਣਨੀ ਆ ਜਿਹੜੇ ਹਿਸਾਬ ਨਾਲ ਇਹਦਾ ਬਾਈ ਕਹਿੰਦਾ ਨਾ ਪਹਿਲਾ ਸੂਆ। ਘੁਮਾ ਦੇ ਚੋਬਰਾ ਕੇਰਾਂ ਹੋਰ ਤਸੱਲੀ ਜੀ ਕਰਾਉਣੀ ਆ ਅੱਜ ਦੇਖਣ ਵਾਲਿਆਂ ਦੀ। ਜੇ ਗੱਲ ਕਰ ਲਈਏ ਹਰੇਕ ਪੱਖ ਤੋਂ, ਇੱਥੋਂ ਦਿਖਾ ਗਿਆ ਰੀ ਹੋਏ, ਜਿਵੇਂ ਚਮਕੌਰ ਕਹਿੰਦਾ ਹੁੰਦਾ, ਕਹਿੰਦਾ ਘੱਗਰਾ ਪਾਈ ਫਿਰਦੀ ਆ, ਉਹ ਸਿਸਟਮ ਹੀ ਆ। ਬਾਹਲਾ ਲੇਵਾ ਵੱਡਾ ਚੱਕੀ ਫਿਰਦੀ ਆ ਬੱਚੀ ਹਲੇ। ਦਿਨ ਕਿੰਨੇ ਕੱਢੂ?
ਹਫਤਾ ਲੈ ਜੂਗੀ ਵੀਰੇ ਹਜੇ।
ਬੋਡੀ weight ਵੀ ਫੁੱਲ ਆ ਯਾਰ ਹਨਾ।
ਪੂਰਾ ਚੰਗਾ ਬੋਡੀ ਵੇਟ ਆ ਵੀਰੇ ਯਾਰ, ਪੂਰੀ ਕੁਆਲਿਟੀ ਵਾਲੀ ਵਹਿੜ ਆ। ਇਹੋ ਜਿਹੀਆਂ ਵਹਿੜਾਂ ਚਾਹੇ ਦਸ ਦਸ ਸੂਏ ਚੋਲੇ ਕੋਈ ਵੀਰ, ਐ ਮੰਨ ਲਓ ਵੀ ਘਟਣ ਵਾਲਾ ਕੰਮ ਤਾਂ ਹੈ ਹੀ ਨਹੀਂ ਇਹਨਾਂ ਦਾ,
ਉਹੀ ਗੱਲ ਆ ਸੱਜਣੋ, ਅੱਜ ਨਾ ਜੱਗੀ ਬਰਨਾਲੇ ਵਾਲਾ ਮੱਝਾਂ ਆਪਣੇ ਗਾਵਾਂ ਦੀਆਂ ਵਰਦੀਆਂ 'ਚ ਮੱਝਾਂ ਚੱਕੀ ਫਿਰਦਾ ਨਾ, ਮੱਝਾਂ ਵਾਲਾ ਸਿਸਟਮ ਹੀ ਆ।
ਹੈ ਹੀ ਮੱਝਾਂ ਨਾਲ ਦੀਆਂ ਬਾਈ, ਜਮਾ ਕਰਮ ਵਾਲੀਆਂ।
ਤੇ ਹੁਣ ਮਾਰ ਚੋਬਰਾ ਚਾਰ ਨੰਬਰ ਵਾਲੀ ਤੇ ਰੰਗ ਰੋਂਗੇ ਇਹਦਾ ਵੀ ਬਾਹਲਾ ਚੰਗਾ ਯਾਰ ਜੱਗੀ, ਰੰਗ ਰੋਂਗੇ ਇਹਦਾ ਵੀ
ਤੋਰ ਪੁੱਤ ਭਰ ਲਈ ਇੱਧਰ ਕੀ ਕਰਨਾ ਉਹ ਗਾਂ ਜੇ ਤੁਰ ਜਾਂਦੀ ਬਾਈ। ਜਿੰਨੀਆਂ ਗਾਹਾਂ ਤੋਂ ਇੱਕ ਤੋਂ ਇੱਕ ਤੁਰਿਆ ਜਾਏਗਾ ਵੀਰੇ, ਇੱਕ ਤੋਂ ਇੱਕ ਤੋਹਫਾ ਨਿਕਲਦਾ ਹੀ ਤੁਰਿਆ ਆਉਣਾ।
ਸਿੱਧੂ ਮੂਸੇ ਵਾਲੇ ਦੇ ਗਾਣੇ 'ਚੋਂ ਇੱਕ ਅੰਤਰਾ ਟੌਪ, ਅਗਲਾ ਉਦੋਂ ਵੀ ਟੌਪ ਤੇ ਅਗਲਾ ਉਦੋਂ ਵੀ ਟੌਪ।
ਹਾਂ, ਅਗਲਾ ਉਦੋਂ ਵੀ ਟੌਪ ਆਪਾਂ, ਕਿਉਂਕਿ ਕੱਲੀ ਕੱਲੀ ਵਹਿੜ ਚੁਣ ਕੇ ਲਈ ਹੁੰਦੀ ਆ ਬਾਈ।
ਇਹਦੀ ਕਿਹੜੀ ਕੰਪਨੀ ਹੈ?
ਇਹਨੂੰ ਜਿਹੜੀ ਮਰਜ਼ੀ ਕੰਪਨੀ ਕਹਿ ਲਾ, ਇਹਨੂੰ ਐਰ ਸ਼ਹਿਰ ਕਹਿ ਲਾ, ਜਰਸੀ ਕਹਿ ਲਾ, ਸਾਹੀਵਾਲ ਕਹਿ ਲਾ, ਨਾਭਾ ਨਸਲ ਕਹਿ ਲਾ,
ਸਾਰੀਆਂ ਸਾਰੀਆਂ ਬਹੁਤ ਕਮਾਲ ਦੀਆਂ ਗਾਵਾਂ ਨੇ ਯਾਰ।
ਸੌ ਹੱਥ ਰੱਸਾ ਸਿਰੇ ਤੇ ਗੰਢ ਵਾਲਾ ਕੰਮ ਵੀ ਇਹ ਮੱਝ ਹੈ ਇੱਕ ਤਰ੍ਹਾਂ ਦੀ।
ਸਹੀ ਗੱਲ ਆ, ਉਹੀ ਗੱਲ ਆ, ਗਾਵਾਂ ਦੀਆਂ ਵਰਦੀਆਂ 'ਚ ਮੱਝਾਂ ਹੀ ਨੇ।
ਮੱਝਾਂ ਹੀ ਨੇ ਅੱਜ ਬਾਈ
ਕਮਾ ਦੇ ਕੇਰਾਂ ਹੋਰ ਤੋੜ ਦਿਆ ਕਰ, ਕਮਾ ਦੇ ਡਬਲ ਗੇੜਾ ਦਵਾ ਦਿਆ ਕਰ।
ਜਿਹੜੀਆਂ ਇਹ ਗਾਵਾਂ ਨੇ ਨਾ ਬਾਈ, ਇਹ ਐ ਮੰਨ ਲਾ ਵੀ ਨਾ ਤਾਂ ਸਾਰੀ ਉਮਰ ਬੁੜੀਆਂ ਹੋਣ ਵਾਲੀਆਂ ਨੇ, ਨਾ ਸਾਰੀ ਉਮਰ ਕਿਸੇ ਬੰਦੇ ਦੇ ਘਰੋਂ ਕੱਢਣ ਵਾਲੀ ਹੈ।
ਹਾਂਜੀ ਠੀਕ ਹੈ ਜੀ। ਸੂਆ ਜੱਗੀ
ਜਿਹੜਾ ਵੀਰ ਲੈ ਗਿਆ ਯਾਦ ਹੀ ਕਰੂ। ਪਹਿਲਾਂ ਨਾ ਬਾਈ ਇਹ ਦੋ ਦੰਦ ਦਾ ਪਿਓਰ।
ਇਹ ਵੀ ਪਹਿਲਾਂ। ਅੱਛਾ ਯਾਰ, ਬੜੀਆਂ ਕਮਾਲ ਦੀਆਂ ਗਾਵਾਂ ਲਿਆ ਲੱਭ ਕੇ।
ਮੈਂ ਕਿਹਾ ਬਾਈ ਤੋਹਫੇ ਕੱਢ ਕੇ ਲਿਆਂਦੇ ਆਪਾਂ ਵੀਰਾਂ ਵਾਸਤੇ, ਵੀ ਜਿਹਦੇ ਬਾਗੀ ਯਾਦ ਹੀ ਕਰੇ ਅਗਲਾ ਸਾਰੀ ਉਮਰ, ਐਂ ਕਹੇ ਵੀ ਪੋਤਿਆਂ ਪੜੋਤਿਆਂ ਦੇ ਵੀ ਕਹਿ ਦੇਵੇ ਵੀ ਜਾਨਵਰ ਲਿਆਉਣਾ ਤਾਂ ਉੱਥੋਂ ਲਿਆਓ।
ਦੋ ਦੋ ਕੰਮ ਹੋਣਗੇ ਇੱਥੇ ਸੱਜਣੋ, ਇੱਕ ਤਾਂ ਬਿਊਟੀ 'ਚ ਮਿਲਣਗੀਆਂ, ਇੱਕ ਮਿਲਣਗੀਆਂ ਦੁੱਧ ਵਾਲੇ ਮਾਮਲੇ 'ਚ ਖਰੀਆਂ। ਤੇ ਬਾਕੀ ਮੇਰੀ ਅੱਖ ਨਾਲੋਂ ਤੁਹਾਡੀ ਅੱਖ ਦੀ ਪਰਖ ਜ਼ਿਆਦਾ ਕਹੂੰਗਾ ਮੈਂ। ਲੇਵਾ ਤਾਂ ਬਹੁਤ ਕਮਾਲ ਦਾ ਬਣਾ ਦੂ। ਇਹ ਆ ਗਈ ਚਾਰ ਨੰਬਰ ਤੇ। ਤੇ ਹੁਣ ਤੋਰ ਚੋਬਰਾ ਪੰਜ ਨੰਬਰ ਵਾਲੀ। ਉਹ ਇਹਦੀ ਬਾਡੀ ਤੇ ਨਾੜਾਂ ਐ ਨੇ ਜੱਗੀ ਜਿਵੇਂ ਮੱਝ ਦੇ ਹੁੰਦੀਆਂ ਮੋਹਰਾ ਨਸਲ ਦੀ। ਤੇ
ਮੈਂ ਕਿਹਾ ਬਾਈ ਪੂਰੀ ਕੁਆਲਿਟੀ ਵਾਲੀ ਗਾਂ ਗਈ।
ਇਹਦਾ ਸੂਆ ਜੱਗੀ
ਦੂਜਾ ਬਾਈ ਜੀ,
ਦੂਜਾ ਸੂਆ, ਥਣ ਲੇਵੇ ਦਾ ਮੱਝਾਂ ਨਾਲ ਦੇ ਨੇ ਜਮਾ ਨਾ,
ਮੈਂ ਕਿਹਾ ਜਮਾਂ ਹੀ ਮੱਝਾਂ ਨੇ। ਅਗਲਾ ਕਹਿੰਦਾ ਵੀ ਪਤਾ ਨਹੀਂ ਸਾਰੀਆਂ ਨੂੰ ਇੱਕੋ ਜਿਹੀ ਕਹੀ ਜਾਂਦੇ, ਆਪਣੀ ਕੱਲੀ ਕੱਲੀ ਗਾਂ ਛਾਂਟ ਕੇ ਲਈ ਹੋਈ ਆ ਵੀਰ।
ਜ਼ੋਰ ਲੱਗਿਆ ਹੋਇਆ ਸ਼ਾਂਤੀ ਤੇ।
ਐਨ ਮੈਂ ਮੰਨ ਲਾ ਵੀ ਕੋਈ ਵੀ ਗਾਂ ਆਪਾਂ ਐ ਨਹੀਂ ਹੈਗੀ ਵੀ ਬਿਨਾਂ ਕੁਆਲਿਟੀ ਤੋਂ ਲਈ ਹੋਈ ਆ।
ਠੀਕ ਹੈ ਗੱਲ। ਕਮਾ ਦੇ ਕਮਾ ਦੇ ਕਮਾ ਦੇ ਚੋਬਰਾ। ਕਿੰਨੇ ਦਿਨ ਕੱਢੂ ਜੱਗੀ ਇਹ?
ਕਿੰਨੇ ਦਿਨ ਕੱਢ ਦੂ?
ਹਫਤਾ ਲੈ ਜੂਗੀ ਬਾਈ ਜੀ ਹਜੇ।
ਕੀ ਰਿਕਾਰਡ ਦੱਸਿਆ ਇਹਦਾ?
ਚੌਵੀ ਕਿਲੋ ਦੁੱਧ ਆ ਪਲੂਣ ਦਾ ਬਾਈ ਜੀ।
ਇੱਕ ਗੱਲ ਹੋਰ ਦੱਸ ਦੇਣਾ ਤੁਹਾਨੂੰ, ਇਹ ਸੀਨ ਨਹੀਂ ਹੋਊਗਾ ਵੀ ਯਾਰ ਹੁਣ ਗਾਂ ਖਰੀਦ ਲਈ ਵੀ ਯਾਰ ਇਹ ਤਾਂ ਸਰਦੀ ਸਰਦੀ ਆ, ਗਰਮੀ 'ਚ ਵੇਚਣੀ ਲੱਗੂ, ਉਹ ਸੀਨ ਨਹੀਂ ਹੈ। ਗਰਮੀ ਸਰਦੀ ਮੀਂਹ ਮੀਂਹ ਹਨੇਰੀ ਝੱਖੜ ਤੂਫਾਨ ਸਾਰੇ ਝੱਲੂਗੀ ਇਹ, ਸਾਰੇ ਝੱਲਣਗੇ
ਗਰਮੀਆਂ ਸਰਦੀਆਂ ਜਿਵੇਂ ਮਰਜ਼ੀ ਚੋਈ ਜਾ ਬਾਈ ਜੀ। ਸਾਲ ਭਰ ਤਾਂ ਜਿਹੜਾ ਬੰਦਾ ਅੱਜ ਗਾਂ ਆਪਣੇ ਕੋਲੋਂ ਲੈ ਜੂਗਾ, ਸਾਲ ਭਰ ਤਾਂ ਉਹ ਬੰਦੇ ਨੂੰ ਮਤਲਬ ਬੇਫਿਕਰ ਹੋ ਜਾਵੇ ਉਹ।
ਤੇ ਸਾਰੇ ਮੌਸਮ ਹੀ ਝੱਲਣਗੀਆਂ। ਗੈਰੀ ਆ ਸਾਰੀਆਂ ਸਾਰੀਆਂ ਤੇ ਵੀ ਗੈਰੀ ਘੁਮਾ ਦੇ ਕੈਮਰਾ, ਉਹ ਬੜੀਆਂ ਜੱਚਦੀਆਂ ਨੇ ਖੜੀਆਂ ਇੱਧਰਲੇ ਬੰਨੇ।
ਸਾਰੇ ਮੌਸਮ ਝੱਲਣਗੀਆਂ ਬਾਈ, ਸਾਰੇ ਮੌਸਮ।
ਤੇ ਹੁਣ ਲਿਆ ਚੋਬਰਾ ਤਿੰਨ ਚਾਰ ਪੰਜ ਤੇ ਛੇ ਨੰਬਰ ਵਾਲੀ ਲਿਆ। ਇਹਦਾ ਸੂਆ ਜੱਗੀ
ਸੂਆ ਬਾਈ ਜੀ ਐ ਮੰਨੋ ਤੀਜਾ ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ, ਸੂਆ ਦੂਜਾ ਹੀ ਆ। ਇਹ ਗਾਂ ਸੂ ਵੀ ਪਿਓਰ ਦੂਜਾ ਹੀ ਰਹੀ ਆ, ਪਰ ਵਜਨ ਬਹੁਤ ਆ, ਥੋੜੀ ਜਿਹੀ ਗਾਂ ਚੜ ਕੇ ਸਮਰੀ ਹੋਈ ਆ ਪਹਿਲਾਂ ਇਹ, ਐ ਮੰਨੋ ਵੀ ਤਾਂ ਕਰਕੇ ਸੂਆ ਦਿਖਾਉਂਦੀ ਆ।
ਵਜਨ ਬਹੁਤ ਹੈ ਇਹਦਾ। ਠੀਕ ਹੈ ਗੱਲ। ਤੇ ਲੇਵੇ ਤੇ ਨਾੜਾਂ ਨੂੜਾਂ ਵਾਲਾ ਸਿਸਟਮ
ਮੈਂ ਕਿਹਾ ਹਰ ਇੱਕ ਪਾਸੇ ਬਾਈ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ, ਭੋਰਾ ਵੀ।
ਠੀਕ ਹੈ ਗੱਲ ਆ।
ਮੈਂ ਕਿਹਾ ਟੌਪ ਕਲਾਸ ਹੀ ਆ, ਜਿਹੜੇ ਪਾਸੇ ਨੂੰ ਵੀ ਕੋਈ ਵੀਰ ਦੇਖ ਲੂਗਾ।
ਬਾਡੀ weight ਵੀ ਫੁੱਲ ਆ ਤੇ ਪੈਪ ਵੀ ਬੜਾ ਚੰਗਾ ਜਾਂਦਾ ਗਰੀ ਦੁੱਧ ਵਾਲਾ।
ਲੈ
ਗਾਂ ਵਾਲੇ ਬੰਨਿਓ ਦਿਖਾ ਦੇ,
ਤੀਹ ਕਿਲੋ ਦੁੱਧ ਪਲੂਣ ਦਾ ਕੱਢਿਆ ਹੋਇਆ ਬਾਈ,
ਇਹ ਇੱਥੋਂ ਕਰਾ ਦੇ ਚੈੱਕ ਤੇ ਨਾਲੇ ਕਰਾ ਦੇ ਦਾ ਪੈਪ ਚੈੱਕ।
ਇੱਥੋਂ ਦਿਖਾ ਦੇ।
ਸਿਰਾ ਹੀ ਆ ਕੰਮ ਜਮੀ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਬਾਈ ਕਹਿੰਦਾ ਇੱਥੇ ਅੱਜ ਐਂਡ ਤੋਂ ਐਂਡ ਹੀ ਮਿਲੂ ਜਾਨਵਰ, ਇੱਕ ਤੋਂ ਇੱਕੇ ਮਿਲੂਗਾ। ਇਹਦਾ ਨੰਬਰ ਆ ਗਿਆ ਸੱਜਣੋ ਛੇਵਾਂ ਨੰਬਰ ਮੁਤਾਬਕ ਨਾ ਬਾਈ ਨਾਲ ਗੱਲਬਾਤ ਕਰੀ ਚੱਲਿਓ। ਤੇ ਬੰਦੇ ਚੋਬਰਾ ਲਿਜਾ ਕੇ ਇਹਨੂੰ। ਇਹਨਾਂ ਦੇ ਬਰੀਕ ਸੰਗਲੀਆਂ ਨਹੀਂ ਚੱਲਦੀਆਂ ਤਾਂ ਮੋਟੇ ਰੱਸੇ ਨਾਲ ਹੀ ਖੜਦੀਆਂ, ਜਿਹੜੇ ਹਿਸਾਬ ਨਾਲ ਵਜੂਦ ਆ ਇਹਨਾਂ ਦਾ, ਜਾਨ ਜੂਨ ਆ ਗਈ। ਤੇ ਆ ਜਾ ਆ ਜਾ ਗਰੀ, ਲਿਆ ਕੈਮਰਾ ਅਗਲੇ ਨੰਬਰ ਤੇ। ਤੇ ਹੁਣ ਆ ਜਾ ਇੱਧਰਲੇ ਬੰਨੇ, ਘਰੀ ਬੱਚੀ ਨੂੰ ਖੜੀ।
ਆਹ ਦਿਖਾ ਦੇ ਵੀਰ, ਪਹਿਲਾਂ ਜੇਰ ਦੀ ਨਿਸ਼ਾਨੀ ਹੁੰਦੀ ਆ, ਦੇਖ ਲਓ ਵੀ ਜੇਰ ਪੂਰੀ ਪ੍ਰੋਪਰ ਪਈ ਹੋਈ ਆ ਗਾਂ ਦੇ।
ਠੀਕ ਆ ਗੱਲ, ਘਰ ਖੜੀ ਦੀ।
ਕਈ ਵਾਰ ਕੋਈ ਵੀਰ ਕਹਿ ਜਾਂਦੇ ਆ ਵੀ ਪਤਾ ਨਹੀਂ ਯਾਰ, ਸੂਈਆਂ ਗਾਵਾਂ ਦੀ ਜਿਹੜੀ ਆਪਾਂ ਡਿਟੇਲ ਦੱਸਾਂਗੇ ਬਾਈ ਜੀ, ਸੂਈ ਗਾਂ ਦੀ ਥਣ ਲੇਵਾ ਘੱਟ ਹੋਵੇ, ਕਿਸੇ ਕਿਸਮ ਦਾ ਵੀ ਕੋਈ ਜੇਰ ਰਹਿੰਦੀ ਹੋਵੇ ਤਾਂ ਆਪਣੀ ਫੁੱਲ ਗਰੰਟੀ ਆ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਸੂਆ
ਸੂਆ ਤੀਜਾ ਬਾਈ ਪਿਓਰ, ਕੰਪਨੀ ਜਿਹੜੀ ਮਰਜ਼ੀ ਲਾ ਲਓ, ਸਾਰੀਆਂ 'ਚ ਹੀ ਆਉਂਦੀ ਹੈ ਵੀ, ਵੱਡੀ ਪੂਰੀ ਫੁੱਲ ਆ।
ਕੰਪਨੀ। ਠੀਕ ਹੈ ਗੱਲ, ਵੱਡੀ ਵੱਡੀ ਫੁੱਲ ਆ
ਇਹ ਕੱਲੀ ਵੱਡੀ ਦੇਖ ਕੇ ਨਾ ਉਹ ਕਰਿਓ, ਭਾਅ ਵੀ ਜਾਇਜ਼ ਹੈ ਇਹਦਾ।
ਆ ਠੀਕ ਹੈ ਗੱਲ।
ਹਾਂ, ਦੁੱਧ ਵੀਹ ਕਿਲੋ ਤੋਂ ਬਾਹਰ ਖੁੱਲਾ ਹੀ ਪਾ ਦੂਗੀ ਰਾਮਦਾਰੀ ਦਾ, ਰਾਜਸਥਾਨ ਦੀ ਗਾਂ ਇਹ ਪਿਓਰ।
ਪਾ ਬਾਈ ਕਹਿੰਦਾ ਜੈ ਜੈ। ਤਿਆਰ ਕਿੰਨਾ ਹੁਣ?
ਤਿਆਰ ਕਰੋ ਸੋਲਾਂ ਸਤਾਰਾਂ ਕਿਲੋ ਬੋਲੀ ਤਿਆਰ ਹੋ ਬਾਈ, ਪਰਸੋਂ ਦੀ ਸੂਈ ਆ।
ਕਿੰਨੇ? ਠੀਕ ਹੈ ਗੱਲ। ਤੇ ਹੁਣ ਆ ਜਾ ਗਰੀ ਅਗਲੇ ਨੰਬਰ ਵਾਲੀ ਤੇ। ਤੇ ਹੁਣ ਮਾਰ ਦੇ ਨਾ ਆ ਬੱਚੀ ਦੇ ਥਣ ਲੇਵੇ ਤੇ ਕੈਮਰਾ ਯਾਰ, ਇਹ ਵੀ ਸੂਈ ਹੋਈ ਆ।
ਇਹ ਤੋਹਫਾ ਹੀ ਆ ਬਾਈ ਯਾਰ ਇੱਕ ਤਰ੍ਹਾਂ ਦਾ, ਜਿਹੜਾ ਬੰਦਾ ਇਹ ਗਾਂ ਲੈ ਗਿਆ,
ਹਾਂਜੀ, ਇਹਦਾ ਸੂਆ ਜੱਗੀ
ਪਰਮਾਤਮਾ ਦੇ ਸ਼ੁਕਰ ਨਾਲ ਜੇ ਪੂਰੀ ਜ਼ਿੰਦਗੀ ਉਹ ਜਾਨਵਰ ਰੱਖੀ ਗਏ ਤਾਂ ਪੂਰੀ ਜ਼ਿੰਦਗੀ ਕਿਸੇ ਦੇ ਹੋਰ ਘਰੇ ਡੰਗਰ ਲੈਣ ਨਹੀਂ ਜਾਂਦੇ, ਆਪਾਂ ਤੋਂ ਲੈ ਕੇ ਜਾਣਗੇ।
ਹੂੰ
ਅਗਲਾ ਪੋਤੇ ਪੜੋਤਿਆਂ ਨੂੰ ਵੀ ਕਹਿ ਦੂਗਾ ਵੀ ਉੱਥੋਂ ਲੈ ਕੇ ਆਇਆ ਕਰੋ।
ਇੰਨੀ ਕਮਾਲ ਦੀ ਆ ਇਹ।
ਇੰਨੀ ਕਮਾਲ ਦੀ ਆ ਇਹ।
ਸੂਆ ਜੱਗੀ
ਸੂਆ ਦੂਜਾ ਬਾਈ ਜੀ ਪਿਓਰ।
ਸੂਆ ਪਿਓਰ ਦੂਜਾ। ਚਵਾਈ ਫਿਰ ਜਿੱਦਾਂ ਦਾ ਥਾਣਾ ਨਾ ਮੋਗੇ ਕਰਦੀ ਆ ਚਵਾਈ ਨਾਲ।
ਇਸ ਟਾਈਮ ਬਾਈ ਇਹ ਪਿਛਲੀ ਰਾਤ ਦੀ ਸੂਈ ਹੋਈ ਆ, ਬੱਚੀ ਲਾ ਪੁੱਤੇ ਦੀ।
ਠੀਕ ਹੈ, ਠੀਕ ਹੈ ਗੱਲ।
ਪਿਛਲੀ ਰਾਤ ਦੀ ਸੂਈ ਵੀ ਆ ਇਹ। ਇਹਦੇ ਥੱਲੇ ਅਠਾਰਾਂ ਕਿਲੋ ਬੌਲੀ ਤਿਆਰ ਆ। ਜੇ ਆਪਣੇ ਫਾਰਮ ਤੇ ਖੜੀ ਰਹੇਗੀ ਤਾਂ ਆਪਾਂ ਪੱਚੀ ਕਿਲੋ ਨਪਾ ਕੇ ਦੇ ਦਾਂਗੇ ਬਾਈ।
ਅਠਾਰਾਂ ਕਿਲੋ। ਹਾਂਜੀ। ਧੋਰ ਚੋਬਰਾ ਅਗਲੇ ਨੰਬਰ ਵਾਲੀ, ਉਦੋਂ ਤੱਕ ਇਹਦਾ ਬੱਚਾ ਲਾਉਣ ਦੇ ਚਬਾਈ ਦਿਖਾ ਦਾਂਗੇ ਇਹਦੀ। ਤੇ ਮਾਰ ਗਰੀ ਆਏ ਤੇ ਕੈਮਰਾ। ਸਿੰਗ ਜ਼ਰੂਰ ਆ ਨਿੱਕਾ ਨਿੱਕਾ, ਪਰ ਥਣ ਲੇਵੇ ਦੀ ਇਹ ਵੀ ਬਾਹਲੀ ਸਾਫ ਆ ਯਾਰ।
ਪਰ ਤੋਹਫਾ ਹੀ ਆ ਬਾਈ, ਦੋ ਦੰਦ ਆ ਗਈ ਮੂੰਹੋਂ, ਪਹਿਲਾਂ ਨਾ ਪਿਓਰ ਜਮਾ।
ਭਲਵਾਨ ਵਾਲਾ ਤਾਂ। ਅੱਛਾ, ਬਾਹਰ ਵਾਲੀਆਂ ਗਾਵਾਂ ਨਾਲ ਦਾ ਸਿਸਟਮ ਆ,
ਮੈਂ ਕਿਹਾ ਯਾਰ ਉਹ ਰਿੰਗ 'ਚ ਨਹੀਂ ਹੁੰਦੀਆਂ ਗਾਵਾਂ।
ਬਾਹਰ ਵਾਲੀਆਂ
ਲੈ ਵੀ ਪਹਿਲਾਂ ਤੂੰ ਐ ਮੰਨ ਲਾ ਵੀ ਅੱਜ ਤੜਕੇ ਸੂਈ ਆ ਚਾਰ ਵਜੇ, ਅੱਗੇ ਮੈਂ ਪੀਣ ਕੇ ਦਿਖਾ ਦੀ ਬੌਲੀ ਇਹਦੇ।
ਤੇ ਸੁਭਾਅ ਵੀ ਜਮੀ ਠੰਡੀ ਆ ਗਰੀ ਓਏ। ਠੀਕ ਆ ਜੀ। ਇਹ ਸੜਕ ਤੇ ਖੜਾ ਕੇ ਚੋਲਾ।
ਮੈਂ ਕਿਹਾ ਬਾਈ ਯਾਰ ਉਧਰੋਂ ਚਾਹ ਧਰ ਲਿਆ ਕਰੇ ਅਗਲਾ, ਉਧਰੋਂ ਕਹੇ ਬੁੜੀ ਵੀ ਮੈਂ ਗਾਂ ਚੋ ਕੇ ਲਿਆਉਣੀ ਆ, ਉਹ ਸਿਸਟਮ ਹੀ ਆ।
ਠੀਕ ਆ ਗੱਲ। ਘੁਮਾ ਚੋਬਰਾ ਨੂੰ ਤੇ ਹੋ ਜਾ ਜੱਗੀ ਬੰਨੇ ਨੂੰ, ਇੱਥੋਂ ਦਿਖਾ ਦੀ ਗਰੀ। ਦੰਦਾਂ 'ਚ ਦੋ ਦੰਦ ਆ, ਛੋਟਾ ਛੋਟਾ ਸਿੰਗ ਆ, ਪਰ ਠੰਡੀ ਸੀਲ ਆ ਗਈ ਫੁੱਲ।
ਆ ਗਾਂ ਠਾਲੀ ਪੁੱਤ ਪਰਲੀ ਓਏ।
ਤੇ ਰਾਤ ਦੀ ਬਾਈ ਕਹਿੰਦਾ ਸਵੇਰ ਦੀ ਇਹ ਸੂਈ ਹੋਈ ਆ। ਤੇ ਹੁਣ ਆਈ ਦੀ ਆਈ ਦੀ ਚਬਾਈ ਵੀ ਦਿਖਾ ਦੇ ਗਰੀ, ਮਾਰ ਕੈਮਰਾ ਇੱਧਰ
ਮੈਂ ਕਿਹਾ ਬਾਈ ਯਾਰ ਜਿਹੜੀਆਂ ਗਾਵਾਂ ਨਾ ਆਪਣੇ ਕੋਲੇ ਮੰਨ ਲਾ ਵੀ ਤੋਹਫੇ ਹੀ ਨੇ ਸਾਰੇ।
ਮਾਰ ਦੇ ਪਿਛਲੇ ਤੋਂ ਵੀ। ਧਰਤੀ 'ਚ ਉਹੀ ਗੱਲ ਆ, ਮੈਂ ਕਹਿੰਦੀ ਕੁੱਤੀਆਂ ਪੱਟਣ ਵਾਲਾ ਸਿਸਟਮ ਹੀ ਆ,
ਮੈਂ ਕਿਹਾ ਜਮਾਂ ਘੁੱਟੀਆਂ ਪੱਟਣ ਵਾਲਾ ਸਿਸਟਮ ਹੀ ਆ, ਆਪਣੀਆਂ ਵੀਡੀਓ ਤਾਂ ਲੰਮੀਆਂ ਹੋ ਜਾਂਦੀਆਂ, ਪਰ ਕੱਲੀ ਕੱਲੀ ਗਾਂ ਬਸ ਆਪਾਂ ਜਿੰਨੀਆਂ ਡਿਟੇਲਾਂ ਦੱਸੀ ਜਾਂਦੇ ਆ, ਇਹ ਮੰਨ ਲਾ ਵੀ ਪੈਸੇ ਹੀ ਖਾਤੇ 'ਚ ਪਵਾਉਣੇ ਆ, ਬਾਕੀ ਤਾਂ ਸਾਰਾ ਕੁਝ ਆਪਾਂ ਵੀਡੀਓ 'ਚ ਹੀ ਦਿਖਾ ਦੇਣਾ।
ਪਰ ਸਵਾਦ ਜਿਹਾ ਨਹੀਂ ਆਉਂਦਾ ਨਾ ਡਿਟੇਲ ਨਾ ਦੱਸੀਏ। ਠੀਕ ਆ ਗੱਲ। ਤੇ ਹੁਣ ਮਾਰਦੇ ਗਰੀ ਇਹਦੇ ਫੇਸ ਤੇ ਕੈਮਰਾ। ਨਸਲ ਨੁਸਲ ਇਹ ਚ ਵੀ ਫੁੱਲ ਆ,
ਵੀਹ ਕਿਲੋ ਬੌਲੀ ਤਿਆਰ ਆ ਬਾਈ, ਕੰਡਾ ਲਿਆਵੇ ਲੀਟਰ ਲਿਆਵੇ, ਨਾਪ ਕੇ ਲੈ ਜੇ ਅਗਲਾ।
ਆਪਦੇ ਹੀ ਲਿਆਵੇ ਸਾਧਨ ਵੀ।
ਹਾਂ, ਜੇ ਪੌਣੇ ਵੀਹ ਨਿਕਲਿਆ ਤਾਂ ਆਉਣ ਜਾਣ ਦੇ ਤੇਲ ਦਾ ਖਰਚਾ ਦੇ ਕੇ ਤੋਰੂੰਗਾ।
ਸੂਆ ਸੂਆ ਦੂਜਾ ਸੂਆ, ਵੀਹ ਕਿਲੋ ਬੌਲਾ ਹਾਜ਼ਰ।
ਦੂਜਾ ਬਾਈ ਪਿਓਰ ਚੌਵੀ ਕਿਲੋ ਪਲੂਣ ਦਾ ਦਿੱਤਾ ਹੋਇਆ, ਅਠਾਈ ਤੋਂ ਤੀਹ ਕਿਲੋ ਦੁੱਧ ਪਾਊਗੀ। ਤੀਜਾ ਦਿਨ ਸੂਈ ਨੂੰ ਆ ਬੱਛੀ ਮਗਰ ਆ।
ਠੀਕ ਆ ਗੱਲ। ਸੂਆ ਸੂਆ ਦੂਜਾ ਕਰੀ, ਨਾਲ ਆ ਗਈ ਬੱਚੀ, ਤੇ ਬੱਚੀ ਵੀ ਚੰਗੀ ਕੁਆਲਿਟੀ ਦੀ ਆ।
ਦੂਜਾ ਬਾਈ ਜੀ ਪਿਓਰ ਦੂਜਾ, ਪੂਰੀ ਟੌਪ ਕੁਆਲਿਟੀ ਦੀ ਆ।
ਤੇ ਥਣ ਲੇਵੇ ਦੀ ਆ ਗਈ, ਗਾਂਹ ਵਾਲੇ ਬੰਨੇ ਮਾਰਦੀ ਕੈਮਰਾ, ਜਮਾ ਸਾਫ ਆ।
ਦੇਖ ਲਾ ਜਿਵੇਂ ਤੂੰ ਕਹਿੰਦਾ ਹੁੰਦਾ ਵੀ ਪਿੰਕ ਨੋਕ ਵਾਲੀ ਆ,
ਝੱਕ ਇਹਦਾ ਖੁੱਲੀ ਹੋ ਫਿਰਦੀ ਆ।
ਪੂਰੀ ਟੌਪ ਕਲਾਸ ਹੀ ਆ।
ਆ ਜਾ ਗਰੀ ਅਗਲੇ ਨੰਬਰ ਵਾਲੀ ਤੇ ਧੋਰ ਚੋਬਰਾ ਖੋਲ ਕੇ।
ਆਇਆ ਚਵਾਈ ਦਿਖਾ ਦੀ ਇਹਦੀ ਗਰੀ ਦਿਖਾਈ ਦੇ। ਸਾਰੀਆਂ ਇਹ ਮੰਨ ਲਾ ਵੀ ਧਰਤੀ 'ਚ ਗਲੀਆਂ ਕਰਨ ਵਾਲੀਆਂ ਹੀ ਨੇ
ਬਾ ਪਰੇਸ਼ਾਨ ਨਾ ਕਰ, ਆ ਜਾ, ਕੋਈ ਨਹੀਂ, ਆ ਜਾ ਆ ਜਾ। ਆ ਆ ਇਹ ਤੇ ਮਾਰ ਗਰੀ ਕੈਮਰਾ ਇੱਧਰਲੀ ਤੇ, ਧੋਰ ਧੋਰ ਚੋਬਰਾ। ਇਹਦੀ ਕੰਪਨੀ ਕਿਹੜੀ ਹੈ ਜੱਗੀ?
ਬਾਈ। ਸਾਹੀਵਾਲ ਕਹਿ ਲੋ ਚਾਹੇ ਜਰਸੀ ਕਹਿ ਲੋ, ਕ੍ਰਾਸ ਬਰੀਡ ਆ ਇਹ।
ਸੂਆ
ਸੂਆ ਦੂਜਾ ਵੀਰੇ, ਕੱਲ ਤੜਕੇ ਦੀ ਸੂਈ ਆ, ਬੱਛੀ ਮੰਗਰ ਆ।
ਸੂਆ ਦੂਜਾ, ਨਾਲ ਆ ਗਈ ਬੱਚੀ।
ਹਾਂ ਹਾਂ ਬੋਲੇ ਜੋ ਤੜਕੇ ਨਾ ਹੋਰ ਸੀ ਗੱਲ ਬਾਈ।
ਇਹ ਸਾਫ ਆ ਬੋਲੇ ਚੋਂ? ਹਾਂਜੀ।
ਆ ਜਿਹੜੀ ਮਾੜੀ ਜਿਹੀ ਇੱਕ ਸਾਈਡ ਦਿਖਾਉਂਦੀ ਹੈਗੀ, ਇਹ ਨਾ ਰਾਤ ਗਾਵਾਂ ਸੀਗੀਆਂ ਜਿਆਦੇ ਬੱਚੇ ਕੋਲੇ ਮਾਂ, ਤੇ ਇੱਕ ਸਾਈਡ ਜਮਾ ਖਾਲੀ ਕਰਤੀ ਸੀ ਗਾਂ ਦੀ ਬੱਛੀ ਨੇ, ਦੂਜੀ ਗਾਂ ਦੀ ਬੱਛੀ ਚੁੰਗੀ ਸੀ ਇਹਨੂੰ।
ਹੂੰ ਹੂੰ ਠੀਕ ਆ ਗੱਲ, ਠੀਕ ਆ ਜੀ। ਖੋਲ ਚੋਬਰਾ ਅਗਲੇ ਨੰਬਰ ਵਾਲੀ।
ਤੇ ਕਈ ਵਾਰ ਕੋਈ ਵੀਰ ਕਹਿੰਦਾ ਵੀ ਜੋਸ਼ ਜਾਂ ਘੱਟ ਆ ਇਹ ਥੱਲੇ, ਇਹ ਤੜਕੇ ਦੀ ਆਪਣੀ ਬੂੰਦ ਬੂੰਦ ਖਾਲੀ ਕਰੀ ਹੋਈ ਆ, ਕੱਲ ਦੀ ਸੂਈ ਆ ਬਾਈ।
ਕਿੰਨਾ ਕੁ ਦੁੱਧ ਪਾ ਦੂ ਕਿੰਨਾ ਕੁ ਦੁੱਧ ਪਾ ਦੂ ਇਹ?
ਦੁੱਧ ਯਾਰ ਪੰਦਰਾਂ ਸੋਲਾਂ ਕਿਲੋ ਪਾ ਦੂਗੀ ਖੁੱਲਾ।
ਤੇ ਹੁਣ ਮਾਰ ਗਿਆ ਆ ਜਰਸੀ ਦੇ ਕੈਮਰਾ ਓਏ।
ਜਰਸੀ ਦੇ ਬਾਈ ਲੈਂਪੀ ਸਕਿਨ ਦੇ ਦਾਗ ਨੇ ਪੁਰਾਣੇ, ਜਿਹੜਾ ਵੀਰ ਕੋਈ ਲਊਗਾ ਉਹ ਚੀਜ਼ ਇਹ ਪਹਿਲਾਂ ਦੇਖ ਲਵੇ, ਆਪਾਂ ਲਾਂਭਾ ਨਹੀਂ ਕਿਸੇ ਗੱਲ ਦਾ ਵੀ ਲੈਣਾ।
ਇਹ ਆ ਗਈ ਜਰਸੀ ਦਾ। ਠੀਕ ਹੈ ਜੀ। ਹਾਂਜੀ, ਠੀਕ ਹੈ ਗੱਲ। ਬਣੂ ਫੁੱਲ ਯਾਰ ਥੱਲੇ ਜਿਹੜੇ ਹਿਸਾਬ ਨਾਲ ਇਹਦੀ ਢਿੱਲਾ
ਵੀਰੇ ਇਹਦਾ ਅਠਾਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਇਹਦਾ ਵੱਛੀਆਂ ਵਾਲਾ ਭਾਗ ਆ।
ਜਮੀ ਮੰਦਾ।
ਹਾਂ,
ਕਿੰਨਾ ਕਾਹਦਾ ਪਾ ਵੀਡੀਓ ਚ ਨਿਬੇੜਦੇ, ਵੀਡੀਓ ਚ ਨਿਬੇੜਤਾ ਵਾ ਕੰਮ ਇਹਦਾ।
ਪਚਵੰਜਾ ਦੀ ਦੇ ਦੂੰ ਬਸ, ਇਹ ਮੁੱਲ ਨਹੀਂ ਕਰਦਾ ਇਹਦਾ।
ਬਾਈ ਕਹਿੰਦਾ
ਬਾ ਵੀਰ ਬਣ ਕੇ ਤਰਵੰਜਾ ਜਾਂ ਬਵੰਜਾ ਵਾਲਾ ਫੋਨ ਨਾ ਲਾਇਓ, ਪੰਜ ਚਾਰ ਸੌ ਛੋੜ ਹੋ ਜੂਗੀ। ਜੇ ਇਹਦੇ ਦਾਗ ਨਾ ਹੁੰਦੇ ਸੱਤਰ ਹਜ਼ਾਰ ਦਾ ਮਾਲ
ਪਚਵੰਜਾ ਦੀ, ਚੁਰੰਜਾ ਦੀ ਦੇ ਦਾਂਗੇ ਯਾਰ, ਜਮੀ ਫਿਕਸ ਜੀ ਕਰ ਦਿਆਂਗੇ।
ਮਾਨ ਕਰ ਦਿਆਂਗੇ ਬਸ, ਕੋਈ ਗੱਲ ਨਹੀਂ।
ਤੇ ਹੁਣ ਲਿਆ ਯਾਰ ਸ਼ਹਿਰ,
ਐਦੋਂ ਗਾਂ ਦਾ ਨਗੀਨਾ ਹੀ ਆ ਬਸ। ਜਿਹੜਾ ਵੀਰ
ਐਰ ਸ਼ਹਿਰ ਦਾ ਤੋਹਫਾ। ਇਹਦਾ ਸੂਆ ਜੱਗੀ
ਪਹਿਲਣ ਬਾਈ ਜੀ, ਜਮਾਂ ਪਹਿਲਣ ਪਿਓਰ, ਇੱਕ ਹਫ਼ਤਾ ਪੱਚੀ ਕਿਲੋ ਤੋਂ ਜਿਹੜੀਆਂ ਗਾਵਾਂ ਕਹਿੰਦੇ ਨਾ ਸਟਾਰਟ ਹੁੰਦੀਆਂ, ਇਹ ਉਹ ਬਰੀਡ ਆ ਬਾਈ।
ਕਿੰਨੇ ਦਿਨ ਕੱਢੂ? ਹਾਂਜੀ, ਠੀਕ ਹੈ ਗੱਲ। ਸੂਆ ਪਹਿਲਾ, ਇੱਕ ਹਫ਼ਤੇ ਦੀ ਬਾਈ ਕਹਿੰਦਾ ਕੱਚੀ ਆ ਤੇ ਕੰਪਨੀ ਨਾ ਇਹਦੀ ਸੱਜਣੋਂ ਆ ਗਈ ਐਰ ਸ਼ਹਿਰ, ਤੇ
ਰੋਕ ਲਾ ਪੁੱਤ, ਉਰੇ ਰੋਕ ਲਾ। ਕਲਰ ਪ੍ਰਿੰਟ ਤੇ ਬਣਾਵਟ ਐਡੀ ਕਿ ਚੰਗੀ ਆ ਸਰੀਰ ਦੀ,
ਥਣ ਲੇਵੇ ਦੀ ਵੀ ਖੁੱਲੀ ਆ ਤੇ ਬਰੀਡ 'ਚ ਵੀ ਫੁੱਲ ਆ ਗਈ।
ਜਿਹਨੂੰ ਆਪਾਂ ਘੱਗਰਾ ਕਹਿ ਦਿੰਦੇ ਆ ਵੀ ਲੇਵੇ ਦਾ ਘੱਗਰਾ ਬਣਾਈ ਫਿਰਦੀ ਆ, ਉਹ ਚੀਜ਼ ਇਹ ਨੇ ਬਹਿਣਾ।
ਇਹ ਆ ਗਈ ਪਿਓਰ ਐਰ ਐਰ ਸ਼ਹਿਰ 'ਚ ਹੀ ਆ ਗਈ, ਜਿਹੜੀ ਆਪਾਂ ਅਸਲ ਐਰ ਸ਼ਹਿਰ ਕਹਿ ਦਿੰਦੇ ਨੇ।
ਫੇਸ ਦਿਖਾ ਦੇ, ਕੁਆਲਿਟੀ ਦਿਖਾ ਦੇ। ਜਿਹੜੇ ਵੀਰ ਜਰਸੀਆਂ ਐਰ ਸ਼ਹਿਰ ਰੱਖਣ ਦੇ ਸ਼ੌਕੀਨ ਨੇ, ਉਹਨਾਂ ਲਈ ਤੋਹਫਾ ਹੀ ਆ ਇਹ।
ਘੁਮਾ ਦੇ ਚੋਬਰਾ ਕੇਰਾਂ ਹੋ ਰਿਹਾ ਇਹਨੂੰ। ਕਿੰਨੇ ਦਿਨ ਦੱਸਿਆ ਜੱਗੀ ਇਹਦੇ? ਇੱਕ ਹਫ਼ਤਾ ਆ।
ਹਾਂਜੀ, ਇੱਕ ਹਫ਼ਤਾ ਬਾਕੀ ਹੈ।
ਲੈ ਚੱਲ ਘੁਮਾ ਕੇ ਖੋਲ ਲਿਆ ਅਗਲੇ ਨੰਬਰ ਵਾਲੀ। ਇੱਕ ਹਫ਼ਤਾ ਬਾਈ ਕਹਿੰਦਾ ਤਾਂ ਪੈਂਡਿੰਗ ਆ। ਇਹ ਆ ਗਿਆ ਯਾਰ ਸ਼ਹਿਰ ਦਾ ਤੋਹਫਾ।
ਬਾ ਉਹ ਸੂਈ ਵੀ ਵਹਿੜ ਆ, ਖੜੀਆਂ ਦੀ ਨਿਗਾਹ ਮਰਵਾ ਦਿੰਦੇ ਆ, ਕੋਈ ਨਹੀਂ ਵੀਡੀਓ ਬਾਹਲੀ ਲੰਬੀ ਹੋ ਜੂਗੀ।
ਆ ਜਾ ਆ ਜਾ ਗੈਰੀ, ਉਹ ਲਿਆ ਕੈਮਰਾ ਜੀ, ਖੜੀਆਂ ਖੜੀਆਂ ਦਿਖਾ ਦਿੰਦੇ।
ਉਹ ਵੀ ਸੂਈ ਹੋਈ ਆ ਵਹਿੜ ਬਾਈ, ਸੂਈ ਨੂੰ ਇੱਕ ਹਫ਼ਤਾ ਹੋ ਗਿਆ, ਬਾਰਾਂ ਤੇਰਾਂ ਕਿਲੋ ਬੋਲੀ ਤਿਆਰ ਆ।
ਠੀਕ ਹੈ, ਅਗਲੇ ਨੰਬਰ ਵਾਲੀ।
ਬੱਚਾ ਮੰਗ ਰਿਹਾ ਉਹਦੇ, ਉਦੋਂ ਅਗਲੀ ਥੱਲੇ ਦਸ ਕਿਲੋ ਬੋਲੀ ਤਿਆਰ ਆ ਜਿਹੜੀ ਬੈਠੀ ਆ, ਉਹਨੂੰ ਤਿੰਨ ਦਿਨ ਹੋਇਆ ਸੂਈ ਨੂੰ।
ਠੀਕ ਹੈ ਜੀ, ਆ ਜਾ ਕਰੀ, ਲਿਆ ਕੈਮਰਾ ਉਰਲੇ ਬੰਨੇ।
ਬਾਕੀ ਆਪਣੇ ਕੋਲ ਮੱਝਾਂ ਵੀ ਖੜੀਆਂ ਨੇ, ਕਿਸੇ ਵੀਰ ਨੂੰ ਮੱਝ ਦੀ ਲੋੜ ਹੋਈ ਤਾਂ।
ਰਾਜਸਥਾਨ ਵਾਲੀਆਂ, ਰਾਜਸਥਾਨ ਤੋਂ ਮਈਆਂ ਲੈ ਕੇ ਆਇਆ ਬਾਈ, ਕਿਉਂਕਿ ਗਰਮੀ ਗੁਰਮੀ ਨਹੀਂ ਮੰਨਦੀਆਂ ਇੱਧਰਲੇ ਬੰਨੇ, ਸਾਰੇ ਮੌਸਮੀ ਝੱਲਣਗੇ।
ਹਾਂਜੀ, ਬਾਕੀ ਆਪਣੇ ਕੋਲ ਮੱਝਾਂ ਵੀ ਖੜੀਆਂ ਬਾਈ, ਮੱਝ ਲੈਣ ਵਾਲਾ ਕੋਈ ਵੀਰ ਹੁੰਦਾ ਉਹ ਵੀ ਸੰਪਰਕ ਕਰ ਲੈ।
ਇੱਕ ਆ ਵੱਡੀ, ਇਹਦਾ ਸੂਆ ਜੱਗੀ,
ਸੂਆ ਇਹਦਾ ਵੀ ਦੂਜਾ ਬਾਈ ਜੀ, ਅੱਜ ਚੌਥਾ ਕਿ ਦਿਨ ਸੂਈ ਨੂੰ ਆ, ਬਾਰਾਂ ਤੇਰਾਂ ਕਿਲੋ ਬੋਲੀ ਇਹਦੇ ਥੱਲੇ ਵੀ ਤਿਆਰ ਆ।
ਇਹਦਾ ਕੀ ਭਾਅ ਰਹੂਗਾ?
ਭਾਅ ਇਹਦਾ ਵੀ ਜਾਇਜ਼ ਹੀ ਕਰ ਦਿਆਂਗੇ ਬਸ ਜਮਾਂ ਹੀ।
ਜਮੀ।
ਇਹ ਅੱਜ ਆਪਣੇ ਕੋਲ ਹਰ ਇੱਕ ਵੀਰ ਦੇ ਬਜਟ ਦਾ ਮਾਲ, ਇਹ ਨਹੀਂ ਹੈਗਾ ਵੀ ਆਪਾਂ ਬਾਈ ਤਕੜੇ ਵੀਰਾਂ ਨੂੰ ਹੀ ਮਾਲ ਦੇਣਾ, ਗਰੀਬ ਬੰਦੇ ਦੇ ਵੱਸ ਦੀ ਗੱਲ ਨਹੀਂ।
ਠੀਕ ਹੈ ਗੱਲ,
ਹਰ ਇੱਕ ਵੀਰ ਨੂੰ ਆਪਾਂ ਇਹ ਮੰਨੋ ਯਾਰ ਕਿਸੇ ਨੂੰ ਜ਼ਹਿਰ ਨਹੀਂ ਪੀਣ ਦੇਣੀ, ਹਰ ਇੱਕ ਦੇ ਘਰੇ ਦੁੱਧ ਜਾਵੇ ਆਪਾਂ ਕਹਿੰਦੇ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਆ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਅਠਾਨਵੇਂ ਇੱਕ ਤਰਵੰਜਾ ਤੇ ਉਨਾਹਠ ਇੱਕ ਸੌ ਸੱਤ ਸੱਜਣੋਂ ਆ ਗਿਆ ਬਾਈ ਦਾ ਨੰਬਰ।
ਇੱਕ ਚੀਜ਼ ਹੋਰ ਦੱਸ ਦਈਏ ਆਪਾਂ ਵੀਡੀਓ ਦੇ ਵਿੱਚ ਵੀਰੇ,
ਹਾਂਜੀ,
ਜੇ ਕੋਈ ਵੀ ਵੀਰ ਲੋਨ ਕਰਾਉਣਾ ਚਾਹੁੰਦਾ ਹੋਵੇ ਗਾਂ ਤੇ ਆਪਾਂ ਲੋਨ ਕਰਾ ਕੇ ਵੀ ਦੇ ਦਾਂਗੇ।
ਠੀਕ ਹੈ ਗੱਲ।
ਕਹਿਣ ਦਾ ਭਾਵ ਵੀ ਹਰੇਕ ਸੱਜਣ ਦਾ ਮਾਣ ਰੱਖ ਦਾਂਗੇ।
ਹਾਂ, ਕੋਈ ਯਾਰ ਕੋਈ ਵੀਰ ਹੁੰਦਾ ਵੀ ਬਾਈ ਯਾਰ ਅਸੀਂ ਲੋਨ ਲੈਣਾਗਾ, ਲੋਨ ਤੇ ਜਾਨਵਰ ਲੈਣਾ, ਤਾਂ ਆਪਾਂ ਲੋਨ ਕਰਵਾ ਕੇ ਆਪਣੇ ਪੇਮੈਂਟ ਆਪਣੇ ਆਪ ਖਾਤੇ 'ਚ ਆ ਜਾਂਦੀ ਆ।
ਠੀਕ ਆ, ਠੀਕ ਹੈ ਗੱਲ।
ਹਾਂ, ਤੁਸੀਂ ਇਕੱਲੇ ਪ੍ਰੂਫ ਦੇਣੇ ਨੇ, ਤੁਸੀਂ ਪ੍ਰੂਫ ਦੇ ਕੇ ਗਾਂ ਦੇ ਮਾਲਕ ਬਣ ਸਕਦੇ ਹੋ।
ਤੇ ਨਸਲਾਂ,
ਤੁਸੀਂ ਇਕੱਲੀ ਆਪਦੀ ਡਿਟੇਲ ਦੇਣੀ ਹੈ, ਤੁਸੀਂ ਕਿਸੇ ਵੀ ਲੋਨ ਦੇ ਵਿੱਚੋਂ ਡਿਫਾਲਟਰ ਨਾ ਹੋਵੋ।
ਠੀਕ ਹੈ ਗੱਲ। ਤੇ ਬਾਕੀ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ।
ਲੋਨ ਕਰਾ ਕੇ ਦੇਣਾ ਸਾਡੀ ਜ਼ਿੰਮੇਵਾਰੀ ਹੈ।
ਧੰਨਵਾਦ ਜੀ।